ਤੁਹਾਨੂੰ ਇੱਕ ਗੱਲ ਕਿਉਂ ਨਹੀਂ ਸਮਝ ਆਉਂਦੀ?
ਹਾਂਜੀ ਸਰ।
ਡਿਮੋਲਿਸ਼ ਇੱਕ ਪਾਸੇ ਤੁਸੀਂ ਉਹ ਕਹਿੰਦੇ ਹੋ ਵੀ ਇਹ ਪੰਚਾਇਤ ਕਰ ਰਹੀ ਹੈ, ਅਸੀਂ ਨਹੀਂ ਕਰ ਰਹੇ।
ਹਾਂਜੀ ਸਰ, ਅਸੀਂ ਨਹੀਂ ਕਰ ਰਹੇ।
ਮੈਂ ਪੁੱਛ ਰਿਹਾ, ਜਦੋਂ ਤੁਸੀਂ ਨਹੀਂ ਕਰ ਰਹੇ, it means ਉਹ ਤਾਂ ਅਲੱਗ ਇੱਕ ਆਇਡੈਂਟੀਟੀ ਹੈ ਜਿਹੜੀ ਕਰ ਰਹੇ ਨੇ। ਤੁਹਾਡਾ ਤਾਂ ਹਾਲੇ ਕੰਮ ਨਹੀਂ ਸ਼ੁਰੂ ਹੋਇਆ ਮਹਿਕਮੇ ਦਾ।
ਨਹੀਂ ਸਰ, ਸਾਡਾ ਉਦੋਂ ਬਾਅਦ 'ਚ ਸ਼ੁਰੂ ਹੋਣਾ ਸਰ।
ਫਿਰ ਜੇ ਮਹਿਕਮੇ ਦਾ ਕੰਮ ਨਹੀਂ ਸ਼ੁਰੂ ਹੋਇਆ, ਤੁਸੀਂ ਇਹਦੇ 'ਚ ਕਿਉਂ ਪਾਇਆ ਵੀ ਮਹਿਕਮੇ ਨੇ ਕੰਮ ਸ਼ੁਰੂ ਕਰਤਾ? ਆ ਦੂਜਾ ਪਿੰਡ ਮੈਂ ਵਿਜ਼ਿਟ ਕੀਤਾ, ਦੇਖ ਲਓ ਤੁਹਾਡੇ ਅੱਗੇ ਬਿਨਾਂ ਦੱਸੇ। ਦੂਜੇ ਪਿੰਡ 'ਚ ਵੀ ਉਹੀ ਦੇਖੋ, ਉੱਥੇ ਰਿਪੋਰਟਾਂ ਸਾਡੇ ਕੋਲ ਹੈੱਡ ਆਫਿਸ 'ਚ ਝੂਠ ਭੇਜੀ ਜਾਂਦੇ ਹੋ ਤੁਸੀਂ ਉਰੋਂ ਚੱਕ ਚੱਕ ਕੇ ਵੀ ਉਹਦੇ ਕੰਮ ਸ਼ੁਰੂ ਹੋ ਗਿਆ, ਕੰਮ ਸ਼ੁਰੂ ਹੋ ਗਿਆ, ਕੰਮ ਸ਼ੁਰੂ ਹੋ ਗਿਆ।
ਸਰ, ਉਹ ਹੈ ਸਰ ਮੈਂ
ਤੁਸੀਂ ਕਿਹੜੀ ਪੋਸਟ ਤੇ ਹੋ ਰਹੇ? ਫਿਰ ਐਕਸੀਅਨ ਸਾਹਿਬ, ਤੁਹਾਡੀ ਤਾਂ ਮੇਨ, ਤੁਹਾਡੇ ਤਾਂ ਇਹ ਸਾਰਾ ਅੰਡਰ ਤੁਹਾਡੇ ਆਂਦਾ, ਫਿਰ ਤੁਸੀਂ ਕਿਉਂ ਨਹੀਂ ਕਰਾਇਆ ਠੀਕ?
ਹਾਂ।
ਜਿਹੜਾ ਵੀ ਇੱਕ ਜਿਸ ਬੰਦੇ ਨੇ ਵੀ ਇਹ ਨੈਗਲੀਜੈਂਸੀ ਵਰਤੀ ਹੈ ਕਿ ਕਾਗਜ਼ਾਂ 'ਚ ਸ਼ੋਅ ਕਰ ਰਹੇ ਹੋ ਇਹ ਬਣ ਰਿਹਾ ਤੇ ਉਰੇ ਨਹੀਂ ਲੱਗੀ ਇੱਟ ਵੀ, ਇਸ ਗੱਲ ਦਾ ਜ਼ਿੰਮੇਵਾਰ ਕੌਣ ਹੈ? ਉਹਨੂੰ ਮੁਕਰਰ ਕਰੋ ਜ਼ਿੰਮੇਵਾਰ, ਉੱਪਰ ਰਿਪੋਰਟ ਭੇਜੋ ਆਪਣੀ। ਅਟਾਰੀ ਹਲਕੇ ਦੇ ਜਿਹੜੀ ਇਹਨਾਂ ਨੇ ਆਪਣੇ ਕੋਲ ਰਿਪੋਰਟ ਉੱਥੇ ਹੈੱਡ ਆਫਿਸ 'ਚ ਭੇਜੀ ਹੋਈ ਹੈ ਵੀ ਆਹ ਪਿੰਡਾਂ ਦਾ ਕੰਮ ਚੱਲ ਰਿਹਾ, ਮੈਂ ਉਹਦੇ ਤਿੰਨ ਪਿੰਡਾਂ ਦੇ ਵਿੱਚ ਵਿਜ਼ਿਟ ਕੀਤੀ ਹੈ, ਇੱਕ ਮੀਰਾਕੋਟ, ਧੌਲ ਕਲਾਂ, ਲੋਹਾਰਕਾ ਕਲਾਂ।
ਹਾਂਜੀ ਸਰ। ਠੀਕ ਹੈ ਸਰ।
ਇਹਨਾਂ ਦੀ ਰਿਪੋਰਟ ਕਹਿ ਰਹੀ ਹੈ ਕੰਮ ਚੱਲਦਾ, ਪਰ ਮੈਂ ਜਦੋਂ ਔਨ ਗਰਾਊਂਡ ਆ ਕੇ ਦੇਖਿਆ, ਔਰ ਇੱਕ ਇੱਕ ਇੱਟ ਵੀ ਨਹੀਂ ਲੱਗੀ ਹੋਈ, ਨਾਟ ਈਵਨ ਅ ਸਿੰਗਲ, ਕੋਈ ਖੁਰਪਾ ਵੀ ਨਹੀਂ ਚੱਲਿਆ ਹੋਇਆ, ਕੰਮ ਤਾਂ ਚੱਲਣਾ ਦੂਰ ਦੀ ਗੱਲ।
Very strange sir.
ਔਰ ਇਹਦਾ ਜਿਹੜਾ ਐਕਸੀਅਨ ਹੈ ਉਰੇ ਨਾ ਕੁਲਵੰਤ ਸਿੰਘ, ਉਹ ਬਿਲਕੁਲ ਝੂਠ ਬੋਲ ਰਿਹਾ ਹੈ।
ਨਾਗਰਾਜ ਜੀ ਨੂੰ। ਹਾਂਜੀ।
ਔਰ
ਕੋਈ ਨਹੀਂ ਸਰ, will take action उसके खिलाफ
ਨਹੀਂ, ਇਹਨੂੰ ਸਸਪੈਂਡ ਕਰੋ ਇਹਨੂੰ, ਤਾਂ ਜੋ ਬਾਕੀਆਂ ਨੂੰ ਵੀ ਅਕਲ ਆਵੇ।
हाँ जी, कर ले, कर लेंगे आप।
ਇਮੀਡੀਏਟਲੀ ਇਹਦੇ ਸਸਪੈਂਸ਼ਨ ਦੇ ਆਰਡਰ ਤਿਆਰ ਕਰੋ।
मेरे को सर इसको ਨਾਗਰਾਜ ਜੀ।
ਕਿੰਨੀ ਦੇਰ ਹੋ ਗਈ ਕੰਮ ਸ਼ੁਰੂ ਹੋਏ ਨੂੰ ਉਰੇ?
ਇਹਦਾ ਸਰ ਡਿਮੋਲਿਸ਼ ਦਾ?
ਨਹੀਂ, ਟੋਟਲ ਇਹਦਾ ਕੰਮ ਸ਼ੁਰੂ ਹੋਏ ਨੂੰ ਕਿੰਨੀ ਦੇਰ ਹੋ ਗਈ?
ਸਰ, ਕੰਮ ਤਾਂ ਡਿਮੋਲਿਸ਼ ਹੋਣ ਤੋਂ ਬਾਅਦ ਹੀ ਹੋਣਾ ਸਰ। ਸਾਡਾ ਤਾਂ ਡਿਮੋਲਿਸ਼ ਤੋਂ ਬਾਅਦ ਚੱਲਣਾ ਸਰ, ਜਦੋਂ ਕਲੀਅਰ ਕਰਕੇ ਦੇਣਗੇ ਸਰ। ਹਾਂਜੀ।
ਡਿਮੋਲਿਸ਼ ਕੌਣ ਕਰ ਰਿਹਾ?
ਡਿਮੋਲਿਸ਼ ਤਾਂ ਪੰਚਾਇਤ ਹੀ ਕਰਦੀ ਹੈ।
ਅੱਛਾ,
ਹਾਂਜੀ।
ਮਤਲਬ ਕਾਗਜ਼ਾਂ 'ਚ ਫਿਰ ਤੁਸੀਂ ਇਹਨੂੰ ਕਿਉਂ ਸ਼ੋਅ ਕੀਤਾ ਹੋਇਆ ਵੀ ਉਹਦਾ ਕੰਮ ਚੱਲ ਰਿਹਾ?
ਸਰ ਇਹ ਸਰ ਇਸ ਕਰਕੇ ਕੀਤਾ ਵੀ ਗਰਾਊਂਡ ਸਾਫ਼ ਹੋ ਰਹੀ ਹੈ ਸਰ, ਕਿਉਂਕਿ ਅਸੀਂ ਡਿਮੋਲਿਸ਼ਿੰਗ ਲਈ ਹੋਈ ਸਰ ਉਹਦੇ।
ਵਰਕ ਸਟਾਰਟਡ ਹੈ ਜੀ।
ਹਾਂ,
ਨਹੀਂ, ਵਰਕ ਤਾਂ ਸਟਾਰਟਡ ਹੈ। ਵਰਕ ਸਟਾਰਟਡ 'ਚ ਇਹ ਕਹਿੰਦੇ ਅਸੀਂ ਪਾ ਕੇ ਭੇਜਿਆ ਵੀ ਡਿਮੋਲਿਸ਼ਿੰਗ ਸਟਾਰਟ ਹੈ।
ਹਾਂਜੀ।
ਚੈੱਕ ਕਰਵਾਓ, ਉਹਦੇ 'ਚ ਡਿਮੋਲਿਸ਼ਿੰਗ ਲਿਖਿਆ ਹੋਇਆ।
ਇਹ ਵਰਕ ਸਟਾਰਟ ਹੈਗਾ ਵਰਕ ਸਟਾਰਟ ਤਾਂ ਉਦੋਂ ਹੋਊ ਜਦੋਂ ਇਹਨਾਂ ਨੇ ਪਹਿਲੀ ਇੱਟ ਲਾ ਦੇਣੀ ਹੈ।
ਸਰ, ਸਾਡੀ ਜਿਹੜੀ ਮੇਨ ਹਾਂਜੀ
ਨਹੀਂ, ਇਹ ਫਿਰ ਵਰਕ ਤਾਂ ਨਹੀਂ ਸਟਾਰਟ, ਇਹ ਤਾਂ ਡਿਮੋਲਿਸ਼ ਹੋ ਰਿਹਾ।
ਤਾਂ ਪਹਿਲਾਂ ਇਹਨੂੰ ਡਿਸਮੈਂਟਲ ਕਰਕੇ ਤੁਹਾਨੂੰ ਖਾਲੀ ਦੇ ਜਗ੍ਹਾ ਦੇ।
ਸਰ, ਡਿਮੋਲਿਸ਼ ਤੋਂ ਬਾਅਦ ਹੀ ਸਾਡਾ ਹੋਣਾ ਨਾ ਸਰ, ਜੋ ਕਲੀਅਰ ਹੋਈ।
ਨਹੀਂ, ਫਿਰ ਤੁਸੀਂ ਉਰੇ ਕਿਉਂ ਲਿਖ ਕੇ ਭੇਜ ਰਹੇ ਹੋ ਵੀ ਵਰਕ ਸਟਾਰਟਡ?
ਸਰ, ਜਦੋਂ ਸਰ ਸਾਡੀ ਸਾਈਟ ਪਲਾਨ ਦੇ ਵਿੱਚ ਆ ਬਿਲਡਿੰਗਸ ਹੈਗੀਆਂ ਵਾ ਤੇ ਉਹ ਜਦੋਂ ਰਿਮੂਵ ਕਰਾਂਗੇ ਸਰ, ਉਦੋਂ ਬਾਅਦ 'ਚ ਸਾਡਾ ਸਟਾਰਟ ਹੋਣਾ ਤੇ ਹੁਣ ਸਾਡਾ।
ਨਹੀਂ, ਅਸੀਂ ਤਾਂ ਤੁਹਾਨੂੰ ਸਵਾਲ ਇਹ ਪੁੱਛਦੇ ਆਂ ਵੀ ਤੁਹਾਡੀ ਰਿਪੋਰਟ 'ਚ ਇਹ ਕਿਉਂ ਲਿਖਿਆ ਹੋਇਆ ਵੀ ਵਰਕ ਸਟਾਰਟਡ?
ਹਾਂਜੀ ਸਰ। ਸਰ, ਡਿਮੋਲਿਸ਼ ਵਿੱਚ ਹੀ ਆ, ਪਾਰਟ ਹੀ ਆ ਉਹਦਾ ਸਰ।
ਨਹੀਂ, ਤੁਸੀਂ ਆਪੇ ਤਾਂ ਹੁਣ ਇੱਕ ਮਿੰਟ ਪਹਿਲਾਂ ਕਿਹਾ ਵੀ ਸਾਡਾ ਕੰਮ ਸਟਾਰਟ ਉਦੋਂ ਹੋਣਾ, ਵਰਕ ਸਟਾਰਟ ਉਦੋਂ ਹੋਣਾ ਜਦੋਂ ਸਾਡਾ ਇਹ ਡਿਮੋਲਿਸ਼ ਹੋ ਜਾਊਗਾ, ਵੀ ਡਿਮੋਲਿਸ਼ ਪੰਚਾਇਤ ਕਰ ਰਹੀ ਹੈ।
ਨਹੀਂ ਸਰ। ਸਰ ਸਾਡਾ ਨਹੀਂ ਸਰ, ਸਾਡਾ ਜਿਹੜਾ ਬਾਉਂਡਰੀ ਵਾਲ ਵਗੈਰਾ ਜਿਹੜੀ ਹੋਣੀ ਆ ਸਰ, ਉਦੋਂ ਬਾਅਦ ਚ ਸਟਾਰਟ ਹੋਣੀ, ਜਿਹੜੀਆਂ ਸਾਡੀਆਂ ਗਰਾਊਂਡਾਂ ਬਣ।
ਨਹੀਂ, ਫਿਰ ਡਿਮੋਲਿਸ਼ ਤਾਂ ਪੰਚਾਇਤ ਕਰ ਰਹੀ ਹੈ ਤੇ ਤੁਸੀਂ ਕੀ ਕਰ ਰਹੇ ਹੋ?
ਸਰ, ਡਿਮੋਲਿਸ਼ਿੰਗ ਤਾਂ ਇੱਕ ਉਹਦਾ ਪਾਰਟ ਹੀ ਹੈ ਨਾ ਸਰ, ਗਰਾਊਂਡ ਦਾ ਤਾਂ ਪਾਰਟ
ਯਾਰ, ਤੁਹਾਨੂੰ ਇੱਕ ਗੱਲ ਕਿਉਂ ਨਹੀਂ ਸਮਝ ਆਉਂਦੀ?
ਵਰਕ ਦਾ। ਹਾਂਜੀ ਸਰ।
ਡਿਮੋਲਿਸ਼ ਇੱਕ ਪਾਸੇ ਤੁਸੀਂ ਉਹ ਕਹਿੰਦੇ ਹੋ ਵੀ ਇਹ ਪੰਚਾਇਤ ਕਰ ਰਹੀ ਹੈ, ਅਸੀਂ ਨਹੀਂ ਕਰ ਰਹੇ।
ਹਾਂਜੀ ਸਰ, ਅਸੀਂ ਨਹੀਂ ਕਰਦੇ।
ਮੈਂ ਪੁੱਛ ਰਿਹਾ, ਜਦੋਂ ਤੁਸੀਂ ਨਹੀਂ ਕਰ ਰਹੇ, It means ਉਹ ਤਾਂ ਅਲੱਗ ਇੱਕ ਆਇਡੈਂਟੀਟੀ ਹੈ ਜਿਹੜੀ ਕਰ ਰਹੇ ਨੇ।
ਹਾਂਜੀ।
ਤੁਹਾਡਾ ਤਾਂ ਹਲੇ ਕੰਮ ਨਹੀਂ ਸ਼ੁਰੂ ਹੋਇਆ ਮਹਿਕਮੇ ਦਾ।
ਨਹੀਂ ਸਰ, ਸਾਡਾ ਤੋਂ ਬਾਅਦ 'ਚ ਸ਼ੁਰੂ ਹੋਣਾ ਸਰ।
ਫਿਰ ਜੇ ਮਹਿਕਮੇ ਦਾ ਕੰਮ ਨਹੀਂ ਸ਼ੁਰੂ ਹੋਇਆ, ਤੁਸੀਂ ਇਹਦੇ 'ਚ ਕਿਉਂ ਪਾਇਆ ਵੀ ਮਹਿਕਮੇ ਨੇ ਕੰਮ ਸ਼ੁਰੂ ਕਰਤਾ?
ਸਰ, ਅਸੀਂ ਡਿਮੋਲਿਸ਼ਿੰਗ ਕਰਕੇ ਪਾਇਆ।
ਫਿਰ ਉਹ 'ਚ ਕਿਉਂ ਨਹੀਂ ਤੁਸੀਂ ਪਾਇਆ? ਆਪਣੇ ਰਿਮਾਰਕਸ ਦਿਖਾਓ ਕਿੱਥੇ ਨੇ ਤੁਹਾਡੇ ਜਿਹ 'ਚ ਪਾਇਆ ਤੁਸੀਂ ਡਿਮੋਲਿਸ਼ਿੰਗ।
ਨਹੀਂ ਧਿਆਨ ਨਹੀਂ ਆਹ ਤਾਂ ਸਾਥ ਹੀ ਅਸੀਂ ਸਰ ਬਣਾਈ ਸੀ ਜਿਹੜੀ ਤੁਹਾਨੂੰ ਭੇਜੀ ਸਰ।
ਕਿਉਂ ਨਹੀਂ, ਕਿਉਂ ਨਹੀਂ ਪਾਇਆ ਤੁਸੀਂ ਡਿਮੋਲਿਸ਼ਿੰਗ ਦਾ ਕੰਮ ਸਟਾਰਟ ਹੈ? ਉਹ 'ਚ ਕਿਉਂ ਲਿਖਿਆ ਵਰਕ ਸਟਾਰਟਡ? ਕਿਹਦੀ ਅੱਖਾਂ 'ਚ ਘੱਟਾ ਪਾਉਣ ਲੱਗੇ ਹੋਏ ਹੋ ਤੁਸੀਂ? ਮੈਡਮ, ਤੁਸੀਂ ਧਿਆਨ ਕਿਉਂ ਨਹੀਂ ਦਿੰਦੇ ਹੈਗੇ ਉਰੇ?
ਸਟਾਰਟ ਹੋਣਾ ਸਰ।
ਆ ਦੂਜਾ ਪਿੰਡ ਮੈਂ ਵਿਜ਼ਿਟ ਕੀਤਾ, ਦੇਖ ਲਓ ਤੁਹਾਡੇ ਅੱਗੇ ਬਿਨਾਂ ਦੱਸੇ। ਦੂਜੇ ਪਿੰਡ 'ਚ ਵੀ ਉਹੀ ਦੇਖੋ, ਉੱਥੇ ਰਿਪੋਰਟਾਂ ਸਾਡੇ ਕੋਲ ਹੈੱਡ ਆਫਿਸ 'ਚ ਝੂਠ ਭੇਜੀ ਜਾਂਦੇ ਹੋ ਤੁਸੀਂ ਉਰੋਂ ਚੱਕ ਚੱਕ ਕੇ ਵੀ ਉਹਦੇ ਕੰਮ ਸ਼ੁਰੂ ਹੋ ਗਿਆ, ਕੰਮ ਸ਼ੁਰੂ ਹੋ ਗਿਆ, ਕੰਮ ਸ਼ੁਰੂ ਹੋ ਗਿਆ।
ਸਰ, ਰਿਪੋਰਟ ਉਹਨਾਂ ਵੱਲੋਂ ਹੀ ਬਣੀ।
ਨਹੀਂ, ਰਿਪੋਰਟ ਇਹਨਾਂ ਵੱਲੋਂ ਜਾਂਦੀ ਹੈ, ਤੁਸੀਂ ADC development ਹੋ, ਆਫਟਰ ਆਲ ਤੁਸੀਂ ਇਹਨਾਂ ਦੇ ਉੱਪਰ ਆਉਂਦੇ ਹੋ। ਤੇ ਫਿਰ ਇਹ ਪੰਚਾਇਤ ਨੇ ਡਿਮੋਲਿਸ਼ ਕਰਨਾ ਤੇ ਕੰਮ ਉਰੇ ਇਹਨਾਂ ਦੇ ਹਲੇ ਮਹਿਕਮੇ ਨੇ ਸ਼ੁਰੂ ਨਹੀਂ ਕੀਤਾ ਤੇ ਤੁਸੀਂ ਉਰੇ ਰਿਪੋਰਟ 'ਚ ਭੇਜ ਰਹੇ ਹੋ ਲਿਖ ਕੇ ਕਿ ਇਹ ਕੰਮ ਸ਼ੁਰੂ ਹੋ ਚੁੱਕਿਆ।
ਸਰ, ਮੈਂ ਇਲੈਕਸ਼ਨ ਕਰਕੇ ਕਾਫੀ ਬਿਜ਼ੀ ਸੀ ਤੇ ਮੈਨੂੰ ਦੱਸਿਆ ਸਟਾਫ ਕੁਛ ਨਹੀਂ ਹੈਗਾ ਤੇ ਇਹਨਾਂ ਨੇ ਫਿਰ ਆਪਣੀ ਰਿਪੋਰਟ।
ਪਿਆ ਕੰਮ ਅਸੀਂ ਕੰਟਰੈਕਟ ਨੂੰ ਕਹਿ ਦਿੱਤਾ।
ਫਿਰ ਜਦੋਂ ਇਹਦਾ ਕੰਮ ਰੁਕ ਗਿਆ ਜਾਂ ਕੋਈ ਵੀ ਅਮੈਂਡਮੈਂਟੇਸ਼ਨ ਹੋਣੀ ਸੀ ਤਾਂ ਤੁਸੀਂ ਇਮੀਡੀਏਟਲੀ ਉੱਥੋਂ ਆਪਣੇ ਜਿਹੜਾ ਤੁਹਾਡੀ ਇੱਕ ਉਹ ਬਣੀ ਹੋਈ ਹੈ ਲਿਸਟ, ਉਹਦੇ ਚੋਂ ਡਿਲੀਟ ਕਿਉਂ ਨਹੀਂ ਕਰਾਇਆ ਇਹਨੂੰ?
ਹਾਂਜੀ। ਹਾਂਜੀ। ਹਾਂ।
ਉਹਦੇ 'ਚ ਅਮੈਂਡ ਕਿਉਂ ਨਹੀਂ ਕਰਾਇਆ ਤੁਸੀਂ ਵੀ ਇਹਦਾ ਕੰਮ ਰੁਕਿਆ ਹੋਇਆ ਹੈ, ਕੀ ਕਾਰਨ ਵਰਸ਼ ਲਿਖਿਆ ਹੋਇਆ ਉਹਦੇ 'ਚ, ਰਿਮਾਰਕਸ ਕਿਉਂ ਨਹੀਂ ਪਾਏ ਤੁਸੀਂ?
ਠੀਕ ਸਰ, ਉਹ ਕਰਾਇਆ ਸਰ ਮੈਂ।
ਤੁਸੀਂ ਕਿਹੜੀ ਪੋਸਟ ਤੇ ਹੋ ਰਹੇ? ਤੇ ਐਕਸੀਅਨ ਸਾਹਿਬ, ਤੁਹਾਡੀ ਤਾਂ ਮੇਨ, ਤੁਹਾਡੇ ਤਾਂ ਇਹ ਸਾਰਾ ਅੰਡਰ ਹੈ ਤੁਹਾਡੇ ਆਂਦਾ, ਫਿਰ ਤੁਸੀਂ ਕਿਉਂ ਨਹੀਂ ਕਰਾਇਆ ਠੀਕ?
ਹਾਂ। ਸਰ, ਉਹਦੀ ਅਮੈਂਡਮੈਂਟ ਹੋਣੀ ਸੀ ਤੇ ਉਹ ਨਹੀਂ ਸੀ ਆਇਆ ਸਰ।
ਤੇ ਕਿਹਨੇ ਕਰਵਾਉਣੀ ਆ ਉਹ?
ਅਸੀਂ ਗਏ ਹਾਂ, ਸਾਡਾ
ਨਹੀਂ, ਅੱਜ ਗਏ ਹੋ, ਇਹ ਤਾਂ ਮੈਂ ਆ ਗਿਆ ਅੱਜ ਸਰਪ੍ਰਾਈਜ਼ ਵਿਜ਼ਿਟ ਤੇ।
ਨਹੀਂ ਸਰ, ਨਹੀਂ ਸਰ, ਅੱਜ ਟਾਈਮ ਹੀ ਅੱਜ ਦਾ ਮਿਲਿਆ, PDC ਨੇ ਸਰ ਟਾਈਮ ਦਿੱਤਾ।
ਤੁਸੀਂ ਗੱਲ ਨੂੰ ਪਹਿਲਾਂ ਧਿਆਨ ਨਾਲ ਸਮਝਦੇ ਕਿਉਂ ਨਹੀਂ? ਜਦੋਂ ਇਹ ਤਾਂ ਮੈਂ ਕੁਦਰਤੀ ਆ ਗਿਆ, ਤੁਹਾਡੇ ਕਾਗਜ਼ਾਂ 'ਚ ਕਿਉਂ ਬੋਲ ਰਿਹਾ ਵੀ ਇਹ ਬਣ ਰਿਹਾ? ਜਦ ਬਣ ਹੀ ਨਹੀਂ ਰਿਹਾ, ਫਿਰ ਕਾਗਜ਼ਾਂ 'ਚ ਕਿਉਂ ਬੋਲ ਰਿਹਾ ਬਣ ਰਿਹਾ? ਮੈਡਮ, ਇਹਦੇ ਤੇ ਸਟ੍ਰਿਕਟ ਐਕਸ਼ਨ ਲਓ। ਕੀ ਮਸਲਾ ਇਹ? ਇਹਦੀ ਰਿਪੋਰਟ ਬਣਾਓ।
ਠੀਕ ਹੈ।
ਰਿਪੋਰਟ ਬਣਾ ਕੇ ਤੁਸੀਂ ਹੈੱਡ ਆਫਿਸ ਨੂੰ ਭੇਜੋ ਮੇਰੇ ਕੋਲ ਵੀ ਕਾਗਜ਼ਾਂ ਦੇ ਵਿੱਚ ਇਹ ਜਿਹੜੀ ਨੈਗਲੀਜੈਂਸੀ ਵਰਤੀ ਹੈ, ਇਹਦਾ ਜ਼ਿੰਮੇਵਾਰ ਬਣਾਓ, ਕਿਹਨੂੰ ਬਣਾਉਂਦੇ। ਜਿਹੜਾ ਵੀ ਇੱਕ ਜਿਸ ਬੰਦੇ ਨੇ ਵੀ ਇਹ ਨੈਗਲੀਜੈਂਸੀ ਵਰਤੀ ਹੈ ਕਿ ਕਾਗਜ਼ਾਂ 'ਚ ਸ਼ੋਅ ਕਰ ਰਹੇ ਹੋ ਇਹ ਬਣ ਰਿਹਾ ਤੇ ਉਰੇ ਨਹੀਂ ਲੱਗੀ ਇੱਟ ਵੀ, ਇਸ ਗੱਲ ਦਾ ਜ਼ਿੰਮੇਵਾਰ ਕੌਣ ਹੈ? ਉਹਨੂੰ ਮੁਕਰਰ ਕਰੋ ਜ਼ਿੰਮੇਵਾਰ, ਉੱਪਰ ਰਿਪੋਰਟ ਭੇਜੋ ਆਪਣੀ।
ਉਦਘਾਟਨ ਕੀਤੇ ਨੂੰ ਮੇਰੇ ਖਿਆਲ ਨਾਲ ਸਰ 2-3 ਮਹੀਨੇ ਹੋ ਚੱਲੇ ਆ।
ਯਾਰ, ਕਿੱਡੀ ਤੁਹਾਡੇ ਲਈ ਦੇਖੋ ਮਾੜੀ ਗੱਲ ਹੈ, ਸ਼ਰਮ ਦੀ ਗੱਲ ਹੈ ਤੁਹਾਡੇ ਲਈ।
ਆਹ 2-3 ਮਹੀਨੇ।
ਚਲੋ ਕੋਈ ਨਹੀਂ ਸਰਪੰਚ ਸਾਹਿਬ, ਤੇ ਇਹਦੇ ਤੇ ਕਰਦੇ ਆ ਬਣਦੀ ਜੋ ਵੀ ਕਾਰਵਾਈ ਹੈ।
ਠੀਕ ਹੈ ਸਰ। ਠੀਕ ਹੈ, ਆ ਜਾਓ ਸਰ।
ਨਹੀਂ, ਮੈਂ ਇੱਕ ਦੋ ਹੋਰ ਪਿੰਡਾਂ 'ਚ ਜਾਣਾ ਇੱਦਾਂ ਹੀ, ਤੇ ਕਰਦੇ ਆ ਇਹਦੇ ਤੇ ਗੱਲ। ਠੀਕ ਹੈ, ਓਕੇ।
ਠੀਕ ਹੈ ਸਰ।
ਕਿਆ ਹਾਲ ਹੈ ਜੋਸ਼ੀ ਸਾਹਿਬ?
ਬਿਲਕੁਲ ਠੀਕ ਹੈ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ। ਮੈਂ ਨਾ ਅੱਜ ਆਪਣਾ ਉਰੇ ਆਇਆ ਹੋਇਆ ਸੀਗਾ ਆਪਣੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਨਤਮਸਤਕ ਹੋਣ।
ਠੀਕ ਹੈ ਸਰ, ਠੀਕ ਹੈ ਸਰ।
ਉਦੋਂ ਬਾਅਦ ਚੋਂ ਮੈਂ ਇਹ ਸੋਚਿਆ ਵੀ ਮੈਂ ਇੱਧਰ ਨਾ ਕਿਸੇ ਰੈਂਡਮ ਪਿੰਡਾਂ ਦੇ ਵਿੱਚ ਵਿਜ਼ਿਟ ਕਰਕੇ ਜਾਵਾਂ, ਜਿਹੜੇ ਆਪਣੇ ਡਿਪਾਰਟਮੈਂਟ ਦੇ 3100 ਪਲੇਗਰਾਊਂਡ ਬਣ ਰਹੇ ਨੇ।
Sir, sir, sir.
ਉਹਦੇ 'ਚ ਅਸੀਂ ਕਿਸੇ ਡਿਪਾਰਟਮੈਂਟ ਦੇ ਆਫੀਸਰ ਨੂੰ ਬਿਨਾਂ ਦੱਸੇ ਮੈਂ ਬਿਲਕੁਲ ਸਰਪ੍ਰਾਈਜ਼ ਵਿਜ਼ਿਟ ਰੱਖੀ ਅਟਾਰੀ ਹਲਕੇ ਦੇ ਵਿੱਚ।
Okay sir.
Attari ਹਲਕੇ ਦੇ ਜਿਹੜੀ ਇਹਨਾਂ ਨੇ ਆਪਣੇ ਕੋਲ ਰਿਪੋਰਟ ਉੱਥੇ ਹੈੱਡ ਆਫਿਸ 'ਚ ਭੇਜੀ ਹੋਈ ਹੈ ਵੀ ਆਹ ਪਿੰਡਾਂ ਦਾ ਕੰਮ ਚੱਲ ਰਿਹਾ।
ਹਾਂਜੀ ਸਰ।
ਮੈਂ ਉਹਦੇ ਤਿੰਨ ਪਿੰਡਾਂ ਦੇ ਵਿੱਚ ਵਿਜ਼ਿਟ ਕੀਤੀ ਹੈ, ਇੱਕ ਮੀਰਾਕੋਟ, ਧੌਲ ਕਲਾਂ, ਲੋਹਾਰਕਾ ਕਲਾਂ।
ਠੀਕ ਹੈ ਸਰ।
ਇਹਨਾਂ ਦੀ ਰਿਪੋਰਟ ਕਹਿ ਰਹੀ ਹੈ ਕੰਮ ਚੱਲਦਾ, ਪਰ ਮੈਂ ਜਦੋਂ ਔਨ ਗਰਾਊਂਡ ਆ ਕੇ ਦੇਖਿਆ ਔਰ ਇੱਕ ਇੱਕ ਇੱਟ ਵੀ ਨਹੀਂ ਲੱਗੀ ਹੋਈ, ਨਾਟ ਈਵਨ ਅ ਸਿੰਗਲ, ਕੋਈ ਖੁਰਪਾ ਵੀ ਨਹੀਂ ਚੱਲਿਆ ਹੋਇਆ, ਕੰਮ ਤਾਂ ਚੱਲਣਾ ਦੂਰ ਦੀ ਗੱਲ।
ਅੱਛਾ ਅੱਛਾ, ਵੈਰੀ ਸਟ੍ਰੇਂਜ ਸਰ।
ਔਰ ਇਹਦਾ ਜਿਹੜਾ ਐਕਸੀਅਨ ਹੈ ਉਰੇ ਨਾ ਕੁਲਵੰਤ ਸਿੰਘ, ਉਹ ਬਿਲਕੁਲ ਝੂਠ ਬੋਲ ਰਿਹਾ ਹੈ।
ਮਤਲਬ ਨਾਗਰਾ ਜੀ ਨੂੰ। ਹਾਂਜੀ।
ਔਰ
ਕੋਈ ਨਹੀਂ ਸਰ, will take action, उसके खिलाफ
ਨਹੀਂ, ਇਹਨੂੰ ਸਸਪੈਂਡ ਕਰੋ ਇਹਨੂੰ, ਤਾਂ ਜੋ ਬਾਕੀਆਂ ਨੂੰ ਵੀ ਅਕਲ ਆਵੇ।
हाँ जी, कर लेंगे।
ਇਮੀਡੀਏਟਲੀ ਇਹਦੇ ਸਸਪੈਂਸ਼ਨ ਦੇ ਆਰਡਰ ਤਿਆਰ ਕਰੋ।
आप मेरे को सर इसको नागराज जी को ये कह दो सर कि मुझे गांव के नाम भेज दे, ਪਿੰਡਾਂ ਦੇ नाम मुझे भिजवा दे, ताकि उसको मैं रिकॉर्ड करके मैं।
ਹਾਂਜੀ ਹਾਂਜੀ ਹਾਂਜੀ।